ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ YouTubechannel Ranjeetstudytag ਦੇ ਉੱਪਰ। ਹਾਂਜੀ, ਅੱਜ ਅਸੀਂ ਗੱਲ ਕਰਾਂਗੇ ਜੀ 5 ਲੱਖ ਵਾਲਾ ਜਿਹੜਾ ਫ੍ਰੀ ਕਾਰਡ ਆ, ਉਹ ਕਿੱਦਾਂ ਬਣ ਰਿਹਾ ਗਾ, ਕਿੱਦਾਂ ਉਹ ਬਣ ਸਕਦਾ ਗਾ। ਹਾਂਜੀ, ਜਿਹੜੇ ਕਾਰਡ ਨੇ ਇਹ ਬਣਨੇ ਦੁਬਾਰਾ ਤੋਂ ਸਟਾਰਟ ਹੋ ਗਏ ਨੇ, ਇੱਕ ਵਾਰੀ ਜਿਹੜੇ ਇਹ ਰੋਕ ਦਿੱਤੇ ਗਏ ਸੀ। ਹਾਂਜੀ, ਇਸ ਵਾਸਤੇ ਤੁਸੀਂ ਆਪਣਾ ਜਿਹੜਾ ਰਾਸ਼ਨ ਕਾਰਡ ਤੁਹਾਡੇ ਕੋਲ ਉਹ ਹੋਣਾ ਬਹੁਤ ਜ਼ਰੂਰੀ ਹੈ। ਉਸ 'ਤੇ ਬੇਸ 'ਤੇ ਜਿਹੜਾ ਤੁਹਾਡਾ ਇਹ 5 ਲੱਖ ਵਾਲਾ ਕਾਰਡ ਬਣਨਾ ਹੈ। ਅਗਰ ਤੁਹਾਡੇ ਕੋਲ ਰਾਸ਼ਨ ਕਾਰਡ ਨਹੀਂ ਹੈ ਤਾਂ ਤੁਸੀਂ ਜਿਹੜਾ ਆਪਣਾ ਜੇ ਫਾਰਮ ਆ, ਜਦੋਂ ਆਪਣੀ ਕੋਈ ਫਸਲ ਆਉਂਦੀ ਹੈ ਤਾਂ ਆਪਾਂ ਫਸਲ ਵੇਚਦੇ ਹਾਂ, ਉਦੋਂ ਆਪਾਂ ਨੂੰ ਜਿਹੜਾ ਆੜ੍ਹਤੀ ਵੱਲੋਂ ਜੇ ਫਾਰਮ ਦਿੱਤਾ ਜਾਂਦਾ, ਤੁਸੀਂ ਉਸ ਬੇਸ 'ਤੇ ਵੀ ਜਿਹੜਾ ਆਪਣਾ ਕਾਰਡ ਆ ਉਹ ਬਣਾ ਸਕਦੇ ਹੋ। ਇਸ ਦੇ ਨਾਲ ਹੀ ਤੁਸੀਂ ਇਸ ਕਾਰਡ ਦੇ ਜਿਹੜੇ ਫਾਇਦੇ ਨੇ, ਅਸੀਂ ਤੁਹਾਨੂੰ ਉਸ ਵੀ ਦੱਸ ਦਈਏ। ਇਹਦੇ ਨਾਲ ਤੁਸੀਂ ਆਪਣੇ ਜਿਹੜੇ ਬਜ਼ੁਰਗਾਂ ਦੇ ਹੁੰਦੇ ਨੇ ਗੋਡੇ ਬਦਲਾ ਸਕਦੇ ਨੇ, ਅੱਖਾਂ ਦੇ ਲੈਂਜ ਵਗੈਰਾ ਅਤੇ ਹੋਰ ਵੀ ਅਨੇਕਾਂ ਤਰ੍ਹਾਂ ਦੇ ਜਿਹੜੀਆਂ ਬਿਮਾਰੀਆਂ ਦੇ ਇਲਾਜ ਆ ਉਹ ਇਸ ਕਾਰਡ ਦੇ ਤਹਿਤ ਬਿਲਕੁਲ ਫ੍ਰੀ ਹੁੰਦੇ ਨੇ। ਇਸ ਕਾਰਡ ਨੂੰ ਬਣਵਾਉਣ ਵਾਸਤੇ ਤੁਹਾਨੂੰ ਜਿਹੜੀ ਕੋਈ ਭਾਰੀ ਭਰਕਮ ਜਿਹੜੀ ਫੀਸ ਆ ਉਹ ਨਹੀਂ ਦੇਣੀ ਪੈਂਦੀ, ਸਿਰਫ 30 ਰੁਪਇਆਂ ਦੇ ਵਿੱਚ ਤੁਹਾਡਾ ਇਹ ਕਾਰਡ ਬਣ ਜਾਂਦਾ ਗਾ। ਕੈਫੇ ਤੋਂ ਤੁਸੀਂ ਜਾ ਕੇ ਅਪਲਾਈ ਕਰਾ ਸਕਦੇ ਹੋ ਇਹ ਕਾਰਡ ਨੂੰ, ਜਾਂ ਤੁਸੀਂ ਸਿਵਲ hospital ਜਾ ਕੇ ਜਿਹੜਾ ਤੁਹਾਨੂੰ ਪੈਂਦਾ ਗਾ ਤਾਂ ਤੁਸੀਂ ਉੱਥੇ ਵੀ ਇਹ ਕਾਰਡ ਨੂੰ ਅਪਲਾਈ ਕਰ ਸਕਦੇ ਹੋ। ਹਾਂਜੀ, ਹੁਣ ਕਈਆਂ ਦੇ ਜਿਹੜੇ ਕੁਐਸਚਨ ਹੁੰਦੇ ਨੇਗੇ ਉਹ ਇਹ ਨੇ ਕਿ ਸਾਡਾ ਜੀ ਜੇ ਫਾਰਮ ਆ ਉਹ ਸਾਡੇ ਫਾਦਰ ਸਾਹਿਬ ਦੇ ਨਾਂ 'ਤੇ ਕੱਟਦਾ, ਕੀ ਸਾਡਾ ਜਿਹੜਾ ਇਹ ਕਾਰਡ ਆ ਉਹ ਬਣ ਸਕਦਾ? ਹਾਂਜੀ, ਬਿਲਕੁਲ ਤੁਹਾਡਾ ਇਹ ਕਾਰਡ ਬਣੂਗਾ। ਤੁਸੀਂ ਆਪਣੀ ਮਾਰਕੀਟ ਕਮੇਟੀ ਦੇ ਵਿੱਚ ਜਾ ਕੇ ਆਪਣੇ ਸਾਰੇ ਪਰਿਵਾਰ ਦੇ ਜਿਹੜੇ ਆਧਾਰ ਕਾਰਡ ਨਾਲ ਲੈ ਜਾਓਗੇ, ਪ੍ਰੂਫ ਨਾਲ ਲਿਆ ਕੇ ਤੁਸੀਂ ਉੱਥੇ KYC ਕਰਵਾ ਸਕਦੇ ਹੋ ਅਤੇ ਇਸ ਦੇ ਨਾਲ ਤੁਸੀਂ ਆਪਣੇ ਜਿਹੜੇ ਸਾਰੇ ਪਰਿਵਾਰ ਦੇ ਨੇ ਉਹ ਤੁਸੀਂ ਜਿਹੜੇ ਕਾਰਡ ਉਹ ਬਣਵਾ ਸਕਦੇ ਹੋ। ਇਸੇ ਤਰ੍ਹਾਂ ਹੀ ਜਿਨ੍ਹਾਂ ਦਾ ਰਾਸ਼ਨ ਕਾਰਡ ਬਣਿਆ ਹੋਇਆ ਤਾਂ ਉਹ ਈਜ਼ੀਲੀ ਇਹ ਕਾਰਡ ਨੂੰ ਜਿਹੜਾ ਬਣਾ ਸਕਦੇ ਨੇ। ਹਾਂਜੀ, ਕੁਛ ਕਾਰਨਾਂ 'ਚ ਕਿਸੇ ਕੋਲ ਰਾਸ਼ਨ ਕਾਰਡ ਵੀ ਨਹੀਂ ਹੁੰਦਾ ਅਤੇ ਜੇ ਫਾਰਮ ਵੀ ਨਹੀਂ ਹੁੰਦਾ, ਉਹ ਜਿਹੜੇ ਵਿਅਕਤੀ ਨੇ ਉਹ ਆਪਣਾ ਜਿਹੜਾ ਕਾਰਡ ਆ ਉਹ ਲੇਬਰ ਕਾਰਡ ਨਾਲ ਵੀ ਬਣਾ ਸਕਦੇ ਨੇ, ਜਿਹਨੂੰ ਆਪਾਂ ਲਾਭਪਾਤਰੀ ਕਾਪੀ ਕਹਿ ਦਿੰਦੇ ਹਾਂ। ਉਹ ਉਸ ਨੂੰ ਨਾਲ ਲਿਆ ਕੇ ਉਸ 'ਤੇ ਵੀ ਜਿਹੜਾ ਆਪਣਾ ਇਹ ਕਾਰਡ ਆ ਉਹ ਬਣਵਾ ਸਕਦੇ ਨੇ। ਹਾਂਜੀ, ਜਿਹੜੇ ਕਾਰਡ ਨੇ ਕੁਛ ਵਿਅਕਤੀਆਂ ਦੇ ਪਹਿਲਾਂ ਹੀ ਬਣੇ ਹੋਏ ਨੇ, ਪਰ ਕੁਛ ਕਾਰਡ ਜਿਹੜੇ ਕੱਟ ਦਿੱਤੇ ਗਏ ਸੀ ਜਾਂ ਉਹ ਰਿਜੈਕਟ ਕਰ ਦਿੱਤੇ ਗਏ ਸੀ। ਤਾਂ ਤੁਸੀਂ ਇਸ ਕਾਰਡ ਨੂੰ ਦੇਖਣ ਵਾਸਤੇ ਕਿ ਸਾਡਾ ਕਾਰਡ ਚੱਲਦਾ ਜਾਂ ਨਹੀਂ ਚੱਲਦਾ, ਤੁਸੀਂ SHO Punjab ਦੀ ਸਾਈਟ ਉੱਪਰ ਜਾ ਕੇ ਤੁਸੀਂ ਜਿਹੜਾ ਆਪਣਾ ਕਾਰਡ ਆ ਉਹ ਚੈੱਕ ਕਰ ਸਕਦੇ ਹੋ, ਜਾਂ ਨੇੜੇ ਦੇ ਜਿਹੜਾ hospital ਆ ਉਹਦੇ ਵਿੱਚ ਜਾ ਕੇ ਤੁਸੀਂ ਆਪਣਾ ਜਿਹੜਾ ਕਾਰਡ ਆ ਉਹ ਚੈੱਕ ਕਰਵਾ ਸਕਦੇ ਹੋ ਕਿ ਸਾਡਾ ਜਿਹੜਾ ਕਾਰਡ ਹੈ ਚੱਲ ਰਿਹਾ। ਅਗਰ ਤੁਹਾਡਾ ਕਾਰਡ ਰਿਜੈਕਟ ਹੋ ਚੁੱਕਿਆ ਤਾਂ ਤੁਸੀਂ ਇਹ ਕਾਰਡ ਨੂੰ ਦੁਬਾਰੇ ਅਪਲਾਈ ਕਰ ਸਕਦੇ ਹੋ, ਇਹਨੂੰ ਆਪਣਾ ਇਹਦੀ KYC ਦੁਬਾਰੇ ਕਰਵਾ ਸਕਦੇ ਹੋ। ਹਾਂਜੀ, ਅਗਰ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।